ਵੀਰੋ, ਗੱਲ ਕਰਨ ਲੱਗੇ ਆਂ ਅਕਾਲ ਫਿਲਮ ਦੀ ਤੇ ਅੰਦਰ ਦੀ ਗੱਲ ਧਿਆਨ ਨਾਲ ਸੁਣਿਓ, ਬੜੇ ਧਿਆਨ ਦੀ ਤੇ ਕੀਮਤੀ ਗੱਲ ਆ। ਜਦੋਂ ਪੂਰਾ ਵੀਡੀਓ ਸੁਣ ਲਓਗੇ ਨਾ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣੀਆਂ। ਅਕਾਲ ਫਿਲਮ ਦੀ ਇੰਨੀ ਪ੍ਰਮੋਸ਼ਨ ਕਰ ਰਿਹਾ Gippy Grewal, ਇੰਨੀ ਕਰ ਰਿਹਾ, ਜੋ ਮੱਕੜ ਮੁੱਕੜ ਜਿੰਨੇ ਭਾੜੇ ਦੇ ਚੈਨਲ ਆ, ਪੈਸੇ ਲੈ ਕੇ ਗੱਲਾਂ ਬਣਾਉਣ ਵਾਲੇ ਸਾਰੇ ਦੇ ਤੇ ਬੜੀ ਵਧੀਆ ਫਿਲਮ, ਬੜੀ ਵਧੀਆ ਫਿਲਮ। ਹੁਣ ਤੁਹਾਨੂੰ ਮੈਂ ਅੰਦਰ ਦੀ ਗੱਲ ਦੱਸਦਾ। ਸਿੱਖ ਧਰਮ ਬਹੁਤ ਮਹਾਨ ਆ, ਬੜੀ ਵੈਲਿਊ ਆ, ਲੋਕ ਪੜ੍ਹਦੇ ਆ ਸਿੱਖ ਧਰਮ ਬਾਰੇ, ਆਪਣਾ ਧਰਮ ਆ। ਪਹਿਲੀ ਗੱਲ ਤੇ ਇਹ ਵੀ ਇਹਨਾਂ ਨੂੰ 10 ਗੁਰੂਆਂ ਦੇ ਨਾਂ ਨਹੀਂ ਆਉਂਦੇ, ਇਹ ਫਿਲਮ ਬਣਾਉਣ ਲੱਗ ਪਏ। ਦੂਜੀ ਗੱਲ ਇਹ ਵੀ ਹੁਣ ਤੱਕ ਤੇ ਸਾਰਾ ਜਿੰਨਾ ਇਹ ਚੰਡੀਗੜ੍ਹੀਆ ਭੰਡ ਤੇ ਨਚਾਰ ਮਹਿਕਮਾ ਇਹ ਸਿੱਖ ਧਰਮ ਦੇ ਆਪੋਜ਼ਿਟ ਭੁਗਤਦਾ ਰਿਹਾ। ਚੰਗੇ ਬੰਦੇ ਵੀ ਹੈਗੇ ਆ, ਅਨੁਰਾਗ ਸਿੰਘ, ਅਮਰਿੰਦਰ ਗਿੱਲ, ਪੰਕਜ ਬਤਰਾ, ਹਰਭਜਨ ਮਾਨ, ਹਰਜੀਤ ਹਰਮਨ, ਚੰਗੇ ਬੰਦੇ ਵੀ ਹੈਗੇ, ਪਰ ਉਹ ਬਹੁਤ ਘੱਟ ਆ। ਇਹ ਜਿਹੜਾ ਨਚਾਰ ਮਹਿਕਮਾ ਇਹਨਾਂ ਨੇ ਜ਼ਿਆਦਾ ਕਬਜ਼ਾ ਕੀਤਾ ਹੋਇਆ। ਤੀਜੀ ਗੱਲ ਇਹ ਵੀ ਜੇ ਫਰਜ਼ ਕਰ ਲਓ ਵੀ ਆਪਣਾ ਐਡਾ ਮਹਾਨ ਧਰਮ ਆ ਤੇ ਆਪਣੇ ਧਰਮ ਦੇ ਵੱਡੇ ਬੜੇ ਪੈਸੇ ਵਾਲੇ ਬੰਦੇ ਉਹ ਕਹਿਣ ਵੀ ਅਸੀਂ ਆਪਣੇ ਧਰਮ ਤੇ ਫਿਲਮਾਂ ਬਣਾਉਣੀਆਂ ਆ, ਤੇ ਉਹ ਚੰਗਾ ਡਾਇਰੈਕਟਰ ਲੱਭਣਗੇ, ਸ਼ਾਮ ਬੈਨੀਗਲ ਵਰਗਾ, ਹੈ ਨਾ? ਉਹੋ ਜਿਹਾ ਡਾਇਰੈਕਟਰ ਜਦੋਂ ਲੱਭਣਗੇ ਤੇ ਉਹ ਡਾਇਰੈਕਟਰ ਪਹਿਲਾਂ ਤਾਂ ਸਟੱਡੀ ਕਰੇਗਾ ਧਰਮ ਉੱਪਰ। ਸਟੱਡੀ ਕਰਕੇ ਜਿਹੜੇ ਵੀ ਕੰਸੈਪਟ ਤੇ ਬਣਾਉਣੀ ਆ, ਉਹ ਗੁਰਸਿੱਖ ਮੁੰਡਾ ਲਵੇਗਾ, ਸਾਬਤ ਸੂਰਤ ਸਿੱਖ ਮੁੰਡਾ ਲਵੇਗਾ ਜਿਹੜਾ ਕਰੈਕਟਰ 'ਚ ਫਿੱਟ ਆ। ਪੂਰਾ ਵਰਕ ਕਰਕੇ ਫਿਰ ਉਹ ਫਿਲਮ ਬਣਾਵੇਗਾ, ਇੱਕ ਚੰਗੀ ਫਿਲਮ ਬਣਾਵੇਗਾ। ਔਰ ਇਹ Gippy Grewal ਹੋਣੀਂ ਹੀਰੋ ਰਹਿਣਗੇ, ਸਲਮਾਨ ਖਾਨ ਹੀ ਹੀਰੋ ਰਹੂਗਾ, ਅਕਸ਼ੇ ਕੁਮਾਰ ਹੀ ਹੀਰੋ ਰਹੂਗਾ, ਬਾਹਰਲਾ ਬੰਦਾ ਕੋਈ ਆ ਹੀ ਨਹੀਂ ਸਕਦਾ, ਨਕਲੀ ਦਾੜ੍ਹੀ ਉਹ ਲੱਗਣ ਡਈ ਉਦਾਂ ਹੀ ਯਾਰ, ਹੈ ਨਾ? ਤੇ ਵੀਰੋ ਦੇਖੋ, ਆਪਣਾ ਧਰਮ ਬੜਾ ਗ੍ਰੇਟ ਆ, ਤੇ ਜੋ ਫਿਲਮਾਂ 'ਚ ਦਿਖਾਇਆ ਗਿਆ ਬੱਚਿਆਂ ਨੇ ਉਹ ਵੇਖਣਾ। ਤੇ ਆਪਾਂ ਨੂੰ ਸ਼੍ਰੋਮਣੀ ਕਮੇਟੀ ਕੋਲ ਬਹੁਤ ਪੈਸਾ, ਚਾਹੀਦਾ ਆ ਕਿ ਜੋ ਵੀ ਧਰਮ ਤੇ ਫਿਲਮ ਬਣਨੀ ਆ, ਉਹ ਕੋਈ ਚੱਜ ਦਾ ਬੰਦਾ ਬਣਾਵੇ, ਕੋਈ ਲੰਡੂ ਨਾ ਬਣਾਵੇ। ਕਿਉਂਕਿ ਯਾਰ ਕੂਲਿਪ ਗੈਂਗ ਕੋਲੋਂ ਤੁਸੀਂ ਕੀ ਉਮੀਦ ਕਰ ਸਕਦੇ ਹੋ ਵੀ ਸਿੱਖ ਧਰਮ ਨਾਲ ਇਹ ਵਫਾਦਾਰੀ ਕਰਨਗੇ? ਇਹ ਤੇ ਇਹਨਾਂ ਨੇ ਕਾਰਡ ਖੇਡਿਆ ਵੀ ਹੁਣ ਉਹ ਜਿਹੜਾ ਨਚਾਰਖਾਨਾ ਸੀ ਉਹ ਚੱਲਦਾ ਨਹੀਂ, ਲੋਕੀ ਵੇਂਹਦੇ ਨਹੀਂ, ਤੇ ਚਲੋ ਹੁਣ ਧਰਮ ਦਾ ਕਾਰਡ ਖੇਲ ਕੇ ਇੱਧਰੋਂ ਪੈਸੇ ਕਮਾ ਲਓ। ਇਹ ਵੀਰੋ ਜਾਗਣਾ ਪੈਣਾ, ਜਾਗਣਾ ਪੈਣਾ ਆ। ਤੁਸੀਂ ਆਪ ਸੋਚੋ ਪੰਜਾਬ 'ਚ ਕੀ ਕੁਛ ਹੋ ਗਿਆ, ਇਹਨਾਂ ਦੀ ਇੱਕ ਵੀ ਫਿਲਮ ਹੈਗੀ ਜਿਹੜੀ ਪੰਜਾਬ ਦੇ ਮੁੱਦਿਆਂ ਤੇ ਬਣੀ ਹੋਵੇ? ਸਿਨੇਮਾ ਇੱਕ ਦਰਪਣ ਆ ਵੀਰੇ, ਬੰਗਾਲੀ ਸਿਨੇਮਾ ਇੱਕ ਦਰਪਣ ਆ, ਲੋਕ ਪੂਜਾ ਕਰਦੇ ਆ। ਸਾਊਥ ਦਾ ਸਿਨੇਮਾ ਇੱਕ ਦਰਪਣ ਆ, ਉਹ ਇਹੋ ਜਿਹਾ ਦਿਖਾਉਂਦੇ, ਇਹੋ ਜਿਹਾ ਦਿਖਾਉਂਦੇ, ਜਨਤਾ ਉਸੇ ਹਿਸਾਬ ਨਾਲ ਹੀ ਚੱਲਦੀ ਆ ਵੀਰੋ। ਸਾਊਥ ਦੀ GDP ਸਾਡੇ ਤੋਂ ਪੰਜ ਗੁਣਾ ਆ। ਕਿਸੇ ਟਾਈਮ ਸਾਡੀ GDP south ਤੋਂ ਪੰਜ ਗੁਣਾ ਹੁੰਦੀ ਸੀ, ਅੱਜ ਪੰਜ ਗੁਣਾ ਅਸੀਂ ਥੱਲੇ ਆ। ਕਾਰਨ ਇਹਨਾਂ ਨੇ ਗੰਦ ਵਿਖਾਇਆ, ਕਚਰਾ ਵਿਖਾਇਆ, ਉਹੋ ਜਿਹੇ ਲੋਕ ਹੋ ਗਏ, ਜਵਾਨੀ ਰੋਲਤੀ, ਜਵਾਨੀ ਗਲਤ ਰਾਹ ਪਾਤੀ।
ਪਤਾ ਨਹੀਂ ਕਿਹੜਾ ਪੰਜਾਬ ਦਿਖਾ ਤਾ ਇਹਨਾਂ ਲੋਕਾਂ ਨੂੰ, ਅਸਲੀ ਮੁੱਦਿਆਂ ਤੋਂ ਹਟਾ ਤਾ। ਉਹ ਲੋਕ ਸਾਊਥ ਦੇ ਵੀਰੋ ਇੰਨੀਆਂ ਸੋਹਣੀਆਂ ਫਿਲਮਾਂ ਬਣਾਉਂਦੇ, ਕੱਲੀ ਕੱਲੀ ਦਿਮਾਗ ਖੋਲ੍ਹਦੇ ਲੋਕਾਂ ਦਾ ਯਾਰ ਉਹ। ਤਾਂਹੀਓਂ ਲੋਕ ਉਹਨਾਂ ਦੀ ਪੂਜਾ ਕਰਦੇ ਆ, ਪੂਜਾ ਕਰਦੇ ਲੋਕ ਸਾਊਥ ਦੇ ਡਾਇਰੈਕਟਰਾਂ ਦੀ, ਕਿਉਂਕਿ ਭਾਈ ਜਨਤਾ ਨੂੰ ਜੋ ਵਿਖਾਇਆ, ਜਨਤਾ ਨੇ ਉਹੋ ਜਿਹੀ ਹੋ ਜਾਣਾ। ਔਰ ਇਹ ਗੰਦ ਲੋਕ, ਨਚਾਰ ਭੰਡ ਮਹਿਕਮਾ, ਇਹਨਾਂ ਨੇ ਬਸ ਜਿਵੇਂ ਇੱਕ ਨਚਾਰ ਤੇ ਕੰਜਰੀ ਬਾ ਪੈਸੇ, ਕੋਈ ਵੀ ਕੜਵੰਜ ਕਰਕੇ ਪੈਸੇ ਰੋਲਣੇ ਇਹਨਾਂ ਵੀ, ਪੈਸੇ ਹੀ ਆ ਜਾਣ, ਪੈਸੇ ਹੀ ਆ ਜਾਣ, ਪੈਸੇ ਹੀ ਆ ਜਾਣ। ਮੈਨੂੰ 100% ਵਿੱਚੋਂ 90% ਆਸ ਆ ਵੀ ਲੋਕ ਇਹਨਾਂ ਨੂੰ ਲਾਹਨਤਾਂ ਪਾਉਣਗੇ ਫਿਲਮ ਤੋਂ ਬਾਅਦ। 10% ਉਮੀਦ ਆ ਵੀ ਫਿਲਮ ਚੰਗੀ ਹੋ ਸਕਦੀ ਆ, ਸਾਡੇ ਧਰਮ ਨਾਲ ਵਫਾਦਾਰੀ ਕਰ ਸਕਦੀ ਆ। ਪਰ ਸਿੱਖ ਧਰਮ ਦੇ ਆਗੂਆਂ ਨੂੰ ਚਾਹੀਦਾ, ਜੋ ਵੀ ਸਿੱਖ ਧਰਮ ਤੇ ਫਿਲਮ ਬਣਨੀ ਆ, ਘੱਟੋ ਘੱਟ ਬੰਦਾ ਸਿੱਖ ਤਾਂ ਹੋਵੇ। ਜਿਹੜਾ ਸਿੱਖ ਧਰਮ ਦੇ ਉਲਟ ਆ, ਉਹ ਲੋਕ ਹੀ ਸਾਡੀਆਂ ਫਿਲਮਾਂ ਬਣਾਉਣਗੇ ਤੇ ਕੀ ਦਿਖਾਉਣਗੇ ਯਾਰ? ਫਿਲਮਾਂ ਬਣਨੀਆਂ ਚਾਹੀਦੀਆਂ ਸਾਡੇ ਧਰਮ ਤੇ, ਪਰ ਚੰਗੇ ਡਾਇਰੈਕਟਰ ਬਣਾਉਣ, ਰਿਸਰਚ ਵਾਲੇ ਡਾਇਰੈਕਟਰ ਬਣਾਉਣ ਯਾਰ, ਲੋਕਾਂ ਨੂੰ ਚੰਗਾ ਲੱਗੇ, ਲੋਕ ਵੇਖਣ। ਸਾਡਾ ਧਰਮ ਦੀਆਂ ਬਹੁਤ ਕੁਰਬਾਨੀਆਂ ਆ, ਬੜੀਆਂ ਅਚੀਵਸ ਨੇ ਯਾਰ। ਤੇ ਇਹ ਵੀਰੋ ਗੱਲਾਂ ਆ ਥੋੜ੍ਹੀਆਂ ਜਿਹੀਆਂ, ਧਿਆਨ ਨਾਲ ਰੱਖੋ ਯਾਰ। ਇਹ ਦੇਖੋ, ਸਮਾਜ ਨਾਲ ਹੀ, ਹਰ ਬੰਦੇ ਨਾਲ ਹੀ ਸਮਾਜ ਖੜ੍ਹਾ ਹੁੰਦਾ ਆ। ਹਰ ਬੰਦੇ ਨੂੰ ਸੋਚਣਾ ਪੈਣਾ ਆ। ਤੇ ਦੇਖੋ ਵੀਰੇ, ਸਿਲਵੈਸਟਰ ਸਟੋਲਨ ਨੇ ਫਿਲਮ ਬਣਾਈ ਸੀ, ਕਹਿੰਦੇ ਵੀ 1966 'ਚ ਫਿਲਮ ਆਈ, ਕਹਿੰਦੇ ਰਾਤ ਨੂੰ ਰਿਲੀਜ਼ ਹੋਈ, ਸਵੇਰੇ ਕਹਿੰਦੇ ਉਹ ਸਟਾਰ ਸੀ। ਸਾਰਾ ਅਮਰੀਕਾ ਉਹਨੇ ਦੌੜਾਂ ਤੇ ਲਾ ਤਾ, ਐਕਸਰਸਾਈਜ਼ ਕਰਨ ਲਾ ਤਾ, ਤੰਦਰੁਸਤ ਹੋ ਗਏ ਇੱਕ ਬੰਦੇ ਦੀ ਇੱਕ ਫਿਲਮ ਨਾਲ। ਇਹ ਨਚਾਰ ਮਹਿਕਮੇ ਦੀ ਕੋਈ ਇੱਕ ਫਿਲਮ ਦੱਸ ਦਿਓ ਪੰਜਾਬ ਨੂੰ ਫਾਇਦਾ ਹੋਇਆ ਹੋਵੇ, ਕਿਸੇ ਨੂੰ ਫਾਇਦਾ ਹੋਇਆ ਹੋਵੇ। ਇਹਨਾਂ ਤੇ ਕਰੋੜਾਂ ਰੁਪਈਏ ਅੰਦਰ ਕੀਤੇ, ਨੁਕਸਾਨ ਕੀਤਾ ਪੰਜਾਬ ਦਾ। ਇਹ ਸੋਚਣਾ ਪੈਣਾ ਵੀਰੋ, ਇਹਨਾਂ ਨਚਾਰਾਂ ਭੰਡਾਂ ਦਾ ਬਾਈਕਾਟ ਕਰਨਾ ਪੈਣਾ। ਆਪਣੇ ਧਰਮ ਤੇ ਫਿਲਮਾਂ ਬਣਨ ਯਾਰ, ਆਪਾਂ ਨੂੰ ਆਪਣੇ ਧਰਮ ਤੇ ਪ੍ਰਾਊਡ ਆ, ਪ੍ਰਾਊਡ ਆਪਣੇ ਧਰਮ ਤੇ। ਪਰ ਇਹਨਾਂ ਨੇ ਉਲਟਾ ਵਿਖਾਉਣਾ ਆ, ਮੈਨੂੰ ਪਤਾ ਆ। ਤਾਂ ਕਰਕੇ ਮੈਂ ਵੀਡੀਓ ਪਾਉਣ ਡਿਆ ਆ ਵੀ ਭਾਈ ਯਾਰ, ਕਈ ਗੱਲਾਂ ਹੁੰਦੀਆਂ ਵਾ, ਹੁਣ ਚੈਨਲ ਬਣਾਇਆ ਹਾਂ ਯਾਰ, ਦਿਲ 'ਚ ਹੁੰਦੀਆਂ, ਉਹ ਕੱਢਣੀਆਂ ਪੈਂਦੀਆਂ ਬਾਹਰ। ਜਦੋਂ ਉਹ ਗੱਲਾਂ ਦਿਲ 'ਚ ਰਹਿੰਦੀਆਂ, ਬੰਦਾ ਦਿਮਾਗ ਹਿੱਲ ਜਾਂਦਾ ਆ, ਉਹ ਫਿਰ ਬਾਹਰ ਕੱਢਣੀਆਂ ਪੈਂਦੀਆਂ। ਠੀਕ ਆ, 10 ਬੰਦੇ ਸਹਿਮਤ ਨਹੀਂ ਹੋਣਗੇ, 10 ਬੰਦੇ ਸਹਿਮਤ ਹੋਣਗੇ ਨਾ ਯਾਰ। 10 ਗੱਲਾਂ ਚੰਗੀਆਂ ਨਹੀਂ ਹੋਣਗੀਆਂ, 10 ਗੱਲਾਂ ਤੇ ਆਪਣੀਆਂ ਚੰਗੀਆਂ ਹੋਣਗੀਆਂ ਨਾ ਯਾਰ। ਇਹ ਸਭ ਸੋਚਣਾ ਪੈਣਾ ਵੀਰੋ, ਸਭ ਸੋਚਣਾ ਪੈਣਾ। ਧੰਨਵਾਦ ਵੀਰੋ, ਧੰਨਵਾਦ।